D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Australia ਦੇ ਵਿੱਚ ਇੱਥੇ ਗੋਲੀਬਾਰੀ ਦੀ ਘਟਨਾ ਵਾਪਰੀ ਹੈ ਤੇ ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਦੱਸ ਦਈਏ ਕਿ Australia ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਤੇ ਸੀਨੀਅਰ ਪੱਤਰਕਾਰ ਕਰਨੈਲ ਸਿੰਘ ਜੀ ਸਾਡੇ ਨਾਲ ਜੁੜੇ ਨੇ, ਉਹ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ।
ਦੇਖੋ ਬਿੱਟੂ ਜੀ, ਕੱਲ੍ਹ ਚੌਦਾਂ ਦਸੰਬਰ ਨੂੰ Australia ਦੇ ਮਸ਼ਹੂਰ ਸ਼ਹਿਰ ਸਿਡਨੀ ਦੇ ਬਹੁਤ ਹੀ ਇੰਟਰਨੈਸ਼ਨਲ ਪਾਪੂਲਰ ਬੀਚ ਦੇ ਉੱਤੇ, ਫੇਮਸ ਬੀਚ ਦੇ ਉੱਤੇ, ਬੋਂਡਾਈ ਬੀਚ ਜਿਹਨੂੰ ਕਹਿੰਦੇ ਆ, ਉੱਥੇ ਅੰਨ੍ਹੇਵਾਹ ਗੋਲੀ ਚਲਾ ਕੇ ਦੋ ਪਿਓ ਪੁੱਤਾਂ ਨੇ ਕਾਫੀ ਸਾਰੇ ਬੰਦੇ ਮਾਰ ਦਿੱਤੇ ਅਤੇ ਜ਼ਖਮੀ ਵੀ ਹੋ ਗਏ। ਅੱਜ ਦੀਆਂ ਪੁਲਿਸ ਦੀਆਂ ਰਿਪੋਰਟਾਂ ਅਨੁਸਾਰ ਸੋਲਾਂ ਬੰਦਿਆਂ ਦੀ, ਜਿਨ੍ਹਾਂ ਦੇ ਵਿੱਚ ਬੱਚੇ ਵੀ ਆ, ਉਹਨਾਂ ਦੀ ਡੈਥ ਹੋ ਚੁੱਕੀ ਆ ਅਤੇ ਚਾਲੀ ਜ਼ਖਮੀ ਆ। ਬਹੁਤੇ ਜ਼ਿਆਦਾ ਇਹਦੇ ਵਿੱਚ ਗਿਣਤੀ ਉਹਨਾਂ ਸੱਜਣਾਂ ਦੀ ਸੀ ਜੋ ਕਿ ਜਿਊਸ਼ ਕਮਿਊਨਿਟੀ ਨਾਲ ਸੰਬੰਧ ਰੱਖਦੇ ਆ ਅਤੇ ਉਹਨਾਂ ਦਾ ਪਹਿਲਾ ਤਿਉਹਾਰ ਦਾ ਦਿਨ, ਖੁਸ਼ੀਆਂ ਦਾ ਦਿਨ ਸੀਗਾ, ਜੋ ਕਿ ਉੱਥੇ ਬੋਂਡਾਈ ਬੀਚ ਦੇ ਕੰਢੇ ਦੇ ਉੱਤੇ ਖੁਸ਼ੀਆਂ ਮਨਾ ਰਹੇ ਸੀ। ਇਸ ਖੁਸ਼ੀਆਂ ਭਰੇ ਮੌਕੇ ਦੇ ਉੱਤੇ ਇੱਕ ਕਹਿਰ ਵਰਤਿਆ ਜੋ ਕਿ ਅਣਮਨੁੱਖੀ ਵਤੀਰੇ ਅਣਮਨੁੱਖਾਂ ਨੇ, ਮਨੁੱਖਾਂ ਦਾ ਤਾਂ ਇਹ ਕੰਮ ਹੋ ਨਹੀਂ ਸਕਦਾ, ਕਿਉਂਕਿ ਉਹਨਾਂ ਨੇ ਅਣਮਨੁੱਖੀ ਹੋਣ ਕਰਕੇ ਜਾਂ ਪਸ਼ੂ ਬਿਰਤੀਆਂ ਹੋਣ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਕੀ ਗੱਲ ਸੀ ਵੀ ਉਹਨਾਂ ਨੇ ਇਹ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਬੰਦਿਆਂ ਨੂੰ ਭੰਨਣਾ ਸ਼ੁਰੂ ਕਰ ਦਿੱਤਾ। ਲੋਕਾਂ ਦੇ ਵਿੱਚ ਖੌਫਨਾਕ ਅਸਰ ਜਾਗਿਆ, ਕਈਆਂ ਨੇ ਦੌੜ ਕੇ ਜਾਨਾਂ ਬਚਾਈਆਂ ਅਤੇ ਪੁਲਿਸ ਨੇ ਬਹੁਤ ਛੇਤੀ ਆ ਕੇ ਰਿਸਪੌਂਡ ਕੀਤਾ ਅਤੇ ਉਹਨਾਂ ਨੂੰ ਢੇਰੀ ਕਰ ਲਿਆ। ਇੱਥੇ ਇਹ ਗੱਲ ਬਹੁਤ ਹੀ ਦੱਸਣਯੋਗ ਹੈ, ਇਹ ਆ ਵੀ ਬਹਾਦਰੀ ਦੀ, ਵੀ ਪਿੱਛੇ ਹੀ ਇੱਕ ਆਦਮੀ ਨੇ ਬੈਠੇ ਨੇ ਉਸ ਗੋਲੀਆਂ ਚਲਾਉਣ ਵਾਲੇ ਨੂੰ ਜੱਫਾ ਮਾਰ ਕੇ ਉਸ ਨੂੰ ਡਿਸਆਰਮ ਕਰ ਦਿੱਤਾ ਅਤੇ ਉਹਦੀ ਰਾਈਫਲ ਖੋਹ ਲਈ। ਉਹਦੀ ਬਹਾਦਰੀ ਦੀ ਸਾਰੇ ਕਿਤੇ ਪ੍ਰਸ਼ੰਸਾ ਹੋ ਰਹੀ ਹੈ। ਸੋ ਬੋਂਡਾਈ ਬੀਚ 'ਤੇ ਹੋਏ ਇਸ ਅਤ ਨਿੰਦਣਯੋਗ, ਅਤ ਘਿਰਣਾ ਭਰੇ ਦੇ ਜੋ ਵੀ ਕੁਛ ਹੋਇਆ, ਜਿੰਨਾ ਵੀ ਐਕਸੀ ਇਨਸੀਡੈਂਟ ਹੋਇਆ, ਬਹੁਤ ਹੀ ਬੈਡ ਹੈ, ਬਹੁਤ ਮਾੜਾ ਹੈ Australia ਲਈ ਵੀ, ਦੁਨੀਆ ਭਰ ਲਈ ਵੀ, ਵੀ ਲੋਕਾਂ ਦੇ ਵਿੱਚ ਮਨੁੱਖ ਮਨੁੱਖ ਨੂੰ ਕਿੱਦਾਂ ਮਾਰ ਰਿਹਾ। ਅਸੀਂ ਇੱਥੇ ਵਰਣਨ ਕਰਨਾ ਚਾਹੁੰਦੇ ਹਾਂ ਕਿ ਕੱਲ੍ਹ ਤੋਂ ਲੈ ਕੇ ਅੱਜ ਤੱਕ Australia ਦੇ ਸਮੂਹ ਸਿੱਖ ਭਾਈਚਾਰੇ ਨੇ, ਪੰਜਾਬੀਆਂ ਨੇ, ਪੰਜਾਬੀ ਬੋਲਦੇ ਸੱਜਣਾਂ ਨੇ ਇਸ ਘਟਨਾ ਦੀ ਘੋਰ ਨਿੰਦਾ ਕੀਤੀ। ਹਰ ਇੱਕ ਗੁਰਦੁ ਗੁਰੂ ਘਰ ਦੀ ਕਮੇਟੀ ਨੇ ਆਪਣੇ ਰੈਜੂਲੇਸ਼ਨ ਦੇ ਵਿੱਚ ਮਤੇ ਪਾ ਕੇ, ਜਿਵੇਂ ਕਿ North Shore Sikh Association of Sydney strongly condemns the violent attack at Bondi Beach.
The senseless act has shaken our shaken our nation and stands in direct opposition of the values of humanity, compassion and justice. The Australian Gurdwara Council, ਜੋ ਕਿ ਕਾਫੀ ਸਾਰੇ ਗੁਰਦੁਆਰਿਆਂ ਦੇ ਨੁਮਾਇੰਦੇ ਲੈ ਕੇ ਬਣੀ ਹੁੰਦੀ ਆ, ਉਹਦੇ ਵਿੱਚ ਘੱਟੋ ਘੱਟ ਪੱਚੀ ਤੀਹ ਗੁਰਦੁਆਰਿਆਂ ਦੇ ਨੁਮਾਇੰਦਿਆਂ ਨੇ ਇਹ ਮਤਾ ਪਾਸ ਕਰਕੇ ਇਸ ਦੀ ਬਹੁਤ ਹੀ ਨਿੰਦਾ ਕੀਤੀ ਤੇ ਹਰ ਵੇਲੇ ਏਕਤਾ ਦੇ ਵਿੱਚ ਸਰਬੱਤ ਦੇ ਭਲੇ ਤੇ ਯਕੀਨ ਰੱਖਿਆ ਵੀ ਲੋਕਾਂ ਨੂੰ ਹੁਣ ਸ਼ਾਂਤ ਰਹਿਣਾ ਚਾਹੀਦਾ, ਕਾਮ ਰਹਿਣਾ ਚਾਹੀਦਾ ਹੈ। ਪੁਲਿਸ ਵੀ ਇਹੀ ਕਹਿੰਦੀ ਤੇ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਨੂੰ ਜੋ ਕੰਮ ਕਰਦੇ ਉਹਨਾਂ ਨੂੰ ਕਰ ਲੈਣ ਦੇਣਾ ਚਾਹੀਦਾ। ਗੱਲ ਕੀ, ਵੱਡੇ ਵੱਡੇ ਗੁਰੂ ਘਰ ਜਿਵੇਂ ਗੁਰਦੁਆਰਾ ਕ੍ਰੇਗੀਬਰਨ ਸਾਹਿਬ, Melbourne, Sikh Sikh Association of Australia, Gurdwara Glenwood, ਇਸੇ ਤਰ੍ਹਾਂ ਗੁਰਦੁਆਰਾ ਬ੍ਰਿਸਬੇਨ, ਗੁਰਦੁਆਰਾ ਰਿਵਸਬੀ, ਗੁਰਦੁਆਰਾ ਬਾਬਾ ਦੀਪ ਸਿੰਘ। ਗੱਲ ਕੀ ਜੀ, ਹਰੇਕ ਗੁਰੂ ਘਰ ਨੇ, ਹਰੇਕ ਸਿੱਖ ਨੇ, ਹਰੇਕ ਸੰਸਥਾ ਨੇ, ਯੂਨਾਈਟਿਡ ਸਿੱਖਸ ਹੋ ਗਈ, ਬਹੁਤ ਸਾਰੀਆਂ ਹੋਰ ਸੰਸਥਾਵਾਂ ਨੇ ਇਸ ਘਟਨਾ ਦੀ ਬਹੁਤ ਹੀ ਨਿੰਦਾ ਕੀਤੀ ਹੈ ਤੇ ਗੌਰਮੈਂਟ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਵੀ ਦੇਣ ਦਾ ਵੀ ਵਾਅਦਾ ਕੀਤਾ। ਵੱਧ ਤੋਂ ਵੱਧ ਕਮੇਟੀਆਂ ਨੇ ਇਹ ਕਿਹਾ ਵੀ ਜਿਹੜੇ ਪਰਿਵਾਰ ਮਾਰੇ ਗਏ ਆ, ਉਹਨਾਂ ਦੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਅਸੀਂ ਸ਼ਰੀਕ ਹਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ, ਵੈਲਫੇਅਰ ਲਈ ਅਸੀਂ ਅਰਦਾਸ ਕਰਦੇ ਹਾਂ। ਪ੍ਰੇਇੰਗ ਫॉर ਦੋਸ ਜਿਹੜੇ ਉਹਦੇ ਵਿੱਚ ਇੰਜਰਡ ਹੋਏ ਆ, ਜ਼ਖਮੀ ਹੋਏ ਆ ਜਾਂ ਪੁਲਿਸ ਵਾਲੇ ਆ, ਪੈਰਾਮੈਡਿਕਸ ਵਾਲੇ ਆ, ਉਹਨਾਂ ਸਾਰਿਆਂ ਦੀ ਸਿਹਤਯਾਬੀ ਲਈ ਜਲਦੀ ਤੋਂ ਜਲਦੀ ਅਰਦਾਸ ਕਰਦੇ ਹਾਂ। ਗੈਟ ਵੈਲ ਸੂਨ। ਉਹਨਾਂ ਵਾਸਤੇ ਹਰ ਤਰ੍ਹਾਂ ਦੀ ਲੋੜ ਲਈ ਕਿਸੇ ਵੀ ਗੁਰੂ ਘਰ ਨੂੰ ਕੰਟੈਕਟ ਤੁਸੀਂ ਕਰ ਸਕਦੇ ਆ। Australia ਬਹੁਤ ਹੀ ਕਲਚਰਾਂ ਦਾ, ਬਹੁਤ ਕੰਟਰੀਆਂ ਦਾ ਰਲਵਾਂ ਦੇਸ਼ ਹੈ, ਜਿਹਦੇ ਵਿੱਚ ਕਿ ਸਾਰੇ ਹੀ ਇੰਟਰਫੇਥ ਕਮੇਟੀਆਂ ਨੇ, ਨੈਸ਼ਨਲ ਕਮੇਟੀਆਂ ਨੇ, ਸਾਰਿਆਂ ਨੇ ਹੀ ਇੱਕ ਦੂਜੇ ਦੇ ਭਾਈਚਾਰੇ ਨੂੰ ਆਪਸੀ ਸਾਂਝ ਬਣਾਈ ਰੱਖਣ 'ਤੇ ਜ਼ੋਰ ਦਿੱਤਾ ਹੈ। ਅਤੇ ਜਿਹੜੇ ਹੇਟ ਕ੍ਰਾਈਮ ਵਾਲੇ ਆ ਜਾਂ ਜੋ ਬੰਦੇ ਘਿਰਣਾ ਕਰਦੇ ਕਿਸੇ ਨਾਲ, ਉਹਨਾਂ ਲਈ Australia ਦੇ ਵਿੱਚ ਕੋਈ ਥਾਂ ਨਹੀਂ। ਇੱਥੇ ਦੇ ਪੀ ਐਮ ਨੇ ਵੀ ਕਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਸਖਤ ਤੋਂ ਸਖਤ ਲਾਅ ਬਣਾ ਦਿੱਤੇ ਜਾਣਗੇ ਜਿਹੜੇ ਲਾਅ ਨੂੰ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰੂਗੇ। ਬਹੁਤ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਵੱਲੋਂ ਆਪਣੇ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਜਾਂ ਪੰਜਾਬੀਆਂ ਨੂੰ ਇਹ ਬੇਨਤੀ ਕੀਤੀ ਗਈ ਵੀ ਇਸ ਦੇ ਵਿੱਚ ਕਈਆਂ ਨੂੰ ਜਾਂ ਯੂਥ ਨੂੰ, ਕਈਆਂ ਨੂੰ ਜਾਂ ਹੋਰ ਕਮਿਊਨਿਟੀ ਨੂੰ ਗੁੱਸਾ ਆਉਂਦਾ, ਜੇ ਕਿਸੇ 'ਤੇ ਕੋਈ ਕਮੈਂਟ ਕਰਦੇ ਆ ਤਾਂ ਉਸ ਦਾ ਕੋਈ ਜਵਾਬ ਨਾ ਦਿਓ, ਕਾਮ ਰਹਿਣਾ ਚਾਹੀਦਾ ਹੈ ਅਤੇ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਹੈ। ਸਰਬੱਤ ਦੇ ਭਲੇ ਦੀ ਅਰਦਾਸ ਆ, ਕਿਸੇ ਨਾਲ ਇੱਦਾਂ ਦੀ ਕੋਈ ਗੱਲ ਕਰਨ ਦੀ ਲੋੜ ਨਹੀਂ। ਆਪਣੇ ਵੀ ਆਲੇ ਦੁਆਲੇ ਚੌਗਿਰਦੇ ਵਿੱਚ ਧਿਆਨ ਰੱਖੋ, ਕੋਈ ਤੁਹਾਡੇ ਜਦੋਂ ਤੁਸੀਂ ਤੁਰੇ ਜਾਂਦੇ ਜਾਂ ਕੰਮ 'ਤੇ ਜਾਂਦੇ ਆ, ਖਾਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹ ਰਹੇ, ਉਹਨਾਂ ਦੇ ਪੇਰੈਂਟਸ ਬਾਹਰ ਬੈਠੇ ਆ, ਇੱਦਾਂ ਦੀ ਇੱਥੇ ਕੋਈ ਗੱਲ ਨਹੀਂ, ਪੂਰੀ ਸੁਰੱਖਿਆ ਆ। ਘਟਨਾ ਹੋ ਗਈ ਆ, ਬੰਦਾ ਇੱਕ ਮਾਰ ਦਿੱਤਾ ਗਿਆ, ਦੂਜਾ ਫੜਿਆ ਹੋਇਆ, ਜੇਰੇ ਇਲਾਜ ਆ ਉਹ। ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਇਹੀ ਸਿੱਖਣਾ ਬਣਦਾ ਕਿ ਸਭੇ ਸਾਂਝੀਵਾਲ ਸਦਾਨ, ਆਪਾਂ ਵਾਰ-ਵਾਰ ਕਹਿੰਦੇ ਹਾਂ, ਅਤੇ ਸਰਬੱਤ ਦਾ ਭਲਾ ਵੀ, ਵੈਲਫੇਅਰ ਟੂ ਆਲ। ਸਾਡੇ ਗੁਰੂ ਨਾਨਕ ਸਾਹਿਬ ਜੀ ਨੇ ਜੋ ਸਾਡੇ ਸਿਧਾਂਤ ਦਿੱਤੇ ਹੋਏ ਆ, ਅਸੀਂ ਫੇਰ ਉਹਦੇ ਨਾਲ, ਹਰੇਕ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਸ਼ਾਂਤੀ ਵਾਸਤੇ, ਸੋਲੀਡੈਰਿਟੀ ਵਾਸਤੇ, ਪੀਸ ਵਾਸਤੇ ਅਤੇ ਹਰੇਕ ਦੀ ਚੜ੍ਹਦੀ ਕਲਾ ਲਈ, ਸਿਹਤਯਾਬੀ ਲਈ ਅਰਦਾਸ ਕਰਦੇ ਹਾਂ। ਗੁਰਦੁਆਰਾ ਆਫੀਸਰ ਸ਼੍ਰੀ ਗੁਰੂ ਨਾਨਕ ਦਰਬਾਰ ਮੈਲਬਨ ਵਾਲਿਆਂ ਵੱਲੋਂ ਪੂਰਾ ਵੀਕ ਇਹ ਸਪੈਸ਼ਲ ਪ੍ਰੇਅਰ ਕੀਤੀ ਜਾਊਗੀ, peace, healing and solidarity after the Bondi incident. Every day ਉਹਨਾਂ ਦੇ ਹੀ ਵਾਸਤੇ ਹੀ ਅਰਦਾਸ ਵਿੱਚ ਪ੍ਰੇ ਕੀਤੀ ਜਾਊਗੀ। ਬਹੁਤ ਸਾਰੇ ਗੁਰੂ ਘਰਾਂ ਨੇ, ਪਾਠੀ ਸਿੰਘਾਂ ਨੇ ਔਰ ਸਾਰਿਆਂ ਨੇ ਆਪਣਾ ਆਪਣੀ ਅਰਦਾਸ ਵੀ ਕੀਤੀ ਵੀ ਸ਼ਾਂਤੀ ਭਾਈਚਾਰਕ ਬਣੀ ਰਵੇ, ਪਲੱਸ ਉਹ ਜਿਹੜੇ ਬੰਦੇ ਜ਼ਖਮੀ ਹੋਏ ਆ ਉਹ ਛੇਤੀ ਤੋਂ ਛੇਤੀ ਠੀਕ ਹੋਣ ਅਤੇ ਜਿਹੜੇ ਚੜ੍ਹਾਈ ਕਰ ਗਏ ਉਹਨਾਂ ਦੇ ਜਾਂ ਮਾਰੇ ਗਏ ਉਹਨਾਂ ਦੇ ਪਰਿਵਾਰਾਂ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜਿੱਦਾਂ ਕਿ Australia ਦੇ ਵਿੱਚ ਗੋਲੀਬਾਰੀ ਹੋਈ ਹੈ ਤੇ ਹੁਣ ਵੇਖਣਾ ਹੋਵੇਗਾ Australia ਸਰਕਾਰ ਵੱਲੋਂ ਇਸ ਨੂੰ ਲੈ ਕੇ ਕੀ ਅੱਗੇ ਸਖਤ ਕਦਮ ਚੁੱਕਿਆ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।